ਆਉਣ ਵਾਲੀ ਇੱਕ ਜੂਨ ਨੂੰ ਹੋਣ ਜਾ ਰਹੀਆਂ ਆਗਾਮੀ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਦੀ ਇੱਕ ਅਹਿਮ ਬੈਠਕ ਵਾਰਡ ਨੰਬਰ ਨੌਂ ਦੇ ਵਿੱਚ ਮੁਹੱਲਾ ਗੁੱਜਰਾਂ ਵਾਲੀ ਗਲੀ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਮਰਹੂਮ ਸ਼੍ਰੀ ਸੰਤੋਖ ਚੌਧਰੀ ਜੀ ਦੀ ਧਰਮ ਪਤਨੀ ਅਤੇ ਵਿਧਾਇਕ ਸ਼੍ਰੀ ਵਿਕਰਮਜੀਤ ਸਿੰਘ ਚੌਧਰੀ ਜੀ ਦੇ ਮਾਤਾ ਜੀ ਸ਼੍ਰੀਮਤੀ ਕਰਮਜੀਤ ਕੌਰ ਉਚੇਚੇ ਤੌਰ ਤੇ ਉਮੀਦਵਾਰ ਸੁਸ਼ੀਲ ਰਿੰਕੂ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਇੱਕ ਵਿਸ਼ਾਲ ਜਨ ਸਮੂਹ ਨੂੰ ਸੰਬੋਧਿਤ ਕਰਨ ਲਈ ਪੁੱਜੇ। ਸ਼੍ਰੀਮਤੀ ਚੌਧਰੀ ਜੀ ਨੇ ਬੋਲਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਸ਼ਾਸਨ ਕਾਲ ਦੇ ਵਿੱਚ ਅਤੇ ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਦੇ ਜੀਵਨ ਸਤਰ ਦੇ ਵਿੱਚ ਬਹੁਤ ਸੁਧਾਰ ਆਇਆ ਹੈ ਅਤੇ ਉਹ ਇਸ ਵਾਰ ਭਾਜਪਾ ਨੂੰ ਫਤਵਾ ਦੇਣ ਦਾ ਮਨ ਬਣਾ ਚੁੱਕੇ ਹਨ। ਉਹਨਾਂ ਦੇ ਨਾਲ ਮੰਡਲ ਫਿਲੌਰ ਦੇ ਭਾਜਪਾ ਆਗੂ ਅਤੇ ਭਾਰੀ ਗਿਣਤੀ ਦੇ ਵਿੱਚ ਮੁਹੱਲਾ ਨਿਵਾਸੀ ਮੌਜੂਦ ਸਨ। ਤੁਸੀਂ ਵੇਖੋ Trending Phillaur News ਚੈਨਲ ਲਈ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ। ਹੋਰ ਖਬਰਾਂ ਵੇਖਣ ਲਈ Trending Phillaur News ਚੈਨਲ ਦੇ ਫੇਸਬੁੱਕ ਪੇਜ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ ਜੀ। ਧੰਨਵਾਦ।
ਹੋਵੇ ਜੋ ਅੱਜ ਮੈਂ ਮੈਨੂੰ ਮਾਣ ਹੈ ਕਿ ਜਿਹੜੀ ਛੋਟੀ ਇੱਟ ਦੀਆਂ ਗਲੀਆਂ ਔਰ ਵਿੱਚ ਇੱਕ ਨਾਲੀ ਸੀ, ਉਹ ਉਹ ਮੇਰੇ ਜ਼ਿਹਨ 'ਚ ਕਿਉਂ ਹੈ? ਕਿਉਂਕਿ ਉਹ ਸਭ ਤੋਂ ਪਹਿਲੀ ਚੀਜ਼ ਕਦੇ ਭੁੱਲਦੀ ਨਹੀਂ ਹੁੰਦੀ। ਲੇਕਿਨ ਅੱਜ ਤੁਸੀਂ ਦੇਖੋ, ਤੁਹਾਡੀਆਂ ਚਾਹੇ ਛੋਟੀਆਂ ਭੀੜੀਆਂ ਗਲੀਆਂ, ਲੇਕਿਨ ਸਾਫ਼ ਸੁਥਰੀਆਂ, ਸੀਵਰੇਜ ਹੈਗਾ ਔਰ ਪਾਣੀ ਨਾਲ ਹੁਣ ਕੋਈ ਬਾਲਟੀ ਵਜਾ ਕੇ ਮੇਰਾ ਸਵਾਗਤ ਨਹੀਂ ਕਰਦਾ, ਕਿਉਂਕਿ ਪਾਣੀ ਤੁਹਾਡੇ ਕੋਲ ਇੰਨਾ ਕਿ ਤੁਹਾਡੀਆਂ ਨਾਲੀਆਂ ਭਰੀਆਂ ਜਾਂਦੀਆਂ ਨੇ। ਉਹ ਵੀ ਗਲਤ ਗੱਲ ਹੈ ਵੈਸੇ, ਪਰ ਤੁਹਾਨੂੰ
ਮੈਮ, ਅੱਜ ਵਾਰਡ ਨੰਬਰ ਨੌਂ ਦੇ ਵਿੱਚ ਅ, ਤੁਹਾਡੀ ਮੀਟਿੰਗ ਸੀਗੀ ਇੱਥੇ ਔਰ ਕਿਸ ਤਰ੍ਹਾਂ ਦਾ ਹੁੰਗਾਰਾ ਤੁਹਾਨੂੰ ਇੱਥੇ ਮਿਲਿਆ ਜੀ?
ਵਾਰਡ ਨੰਬਰ ਨੌਂ ਗੁਜਰਾਂ ਵਾਲੀ ਗਲੀ 'ਚ ਮੈਂ ਬੈਠੀ ਹਾਂ ਔਰ ਇਸ ਵੇਲੇ ਪੌਣੇ ਦਸ ਵਜੇ ਨੇ ਔਰ ਬੈਠਣ ਨੂੰ ਕੁਰਸੀਆਂ ਵੀਰਾਂ ਭੈਣਾਂ ਨੂੰ ਨਹੀਂ ਮਿਲ ਰਹੀਆਂ। ਮੈਨੂੰ ਬਹੁਤ ਬਹੁਤ ਖੁਸ਼ੀ ਹੈ ਕਿ ਮੇਰੇ ਇਸ ਸੰਘਰਸ਼ ਦੇ ਵਿੱਚ, ਜਿਸ 'ਚ ਮੈਂ ਮੇਰੇ ਕੋਲ ਕੁੱਲ ਬਾਈ ਦਿਨ ਮਿਲੇ ਨੇ ਬੀਜੇਪੀ ਦੀ ਸੇਵਾ ਕਰਨ ਨੂੰ, ਇਸ ਮਹਾਕੁੰਭ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ, ਔਰ ਮੈਂ ਬੜੀ ਆਸਵੰਦ ਵੀ ਹਾਂ, ਖੁਸ਼ ਵੀ ਹਾਂ ਕਿ ਸਮੁੱਚਾ ਫਿਲੌਰ ਹਲਕਾ ਆਪਣੇ ਤਨੋਂ ਮਨੋਂ ਮਨ ਬਣਾ ਚੁੱਕਿਆ ਹੈ ਕਿ ਉਹ ਇਸ ਵਾਰ ਬੀਜੇਪੀ ਨੂੰ ਵੋਟ ਦੇ ਕੇ ਬੀਜੇਪੀ ਦਾ ਜਿੱਥੇ ਮਾਣ ਬਣਾਉਣਗੇ, ਉੱਥੇ ਮੇਰਾ ਚੌਧਰੀ ਪਰਿਵਾਰ ਦਾ ਮਾਣ ਵੀ ਵਧਾਉਣਗੇ। ਔਰ ਇੰਨੇ ਭਾਰੀ ਗਿਣਤੀ 'ਚ ਮੇਰੇ ਕੋਲ ਇਹ ਸਾਰੇ ਜਿਹੜੇ ਸਾਡੇ ਫਿਲੌਰ ਨਿਵਾਸੀ ਆਉਂਦੇ ਨੇ, ਮੇਰੀ ਖੁਸ਼ੀ ਦੀ ਕੋਈ ਸੀਮਾ ਨਹੀਂ ਰਹਿੰਦੀ ਔਰ ਇਹੀ ਮੇਰਾ ਹੌਸਲਾ ਹੈ, ਇਹੀ ਮੇਰੀ ਪ੍ਰੇਰਨਾ ਹੈ, ਜਿਸ ਨਾਲ ਮੈਂ ਤਨੋਂ ਮਨੋਂ ਬੀਜੇਪੀ ਦੇ ਲਈ ਕੰਮ ਕਰਕੇ ਆਪਣੇ ਉਸ ਚਾਰ ਸੌ ਪਾਰ ਅਬ ਕੀ ਬਾਰ ਚਾਰ ਸੌ ਪਾਰ ਦੇ ਨਾਰੇ ਨੂੰ ਪੂਰਾ ਕਰ ਸਕਾਂਗੇ।
ਮੈਮ, ਜਿਹੜੇ ਬੀਜੇਪੀ ਦੇ ਸਾਡੇ ਉਮੀਦਵਾਰ ਨੇ ਸ਼੍ਰੀ ਸੁਸ਼ੀਲ ਰਿੰਕੂ ਜੀ, ਉਹਨਾਂ ਨੂੰ ਦੇਖ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ? ਕਿਉਂਕਿ ਉਹਨਾਂ ਨੇ ਹੁਣੇ ਰੀਸੈਂਟਲੀ ਜਿਹੜੀ ਬੀਜੇਪੀ ਉਹਨਾਂ ਨੇ ਵੀ ਜੁਆਇਨ ਕੀਤੀ ਹੈ ਔਰ ਤੁਸੀਂ ਅ, ਜਾ ਰਹੇ ਹੋ ਹਲਕੇ ਦੇ ਵਿੱਚ, ਤੁਹਾਨੂੰ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੁੰਗਾਰਾ ਲੱਗ ਰਿਹਾ ਕਿ ਉਹਨਾਂ ਨੂੰ ਇਸ ਵਾਰ ਹੁੰ- ਅ, ਹੁੰਗਾਰਾ ਲੋਕਾਂ ਦਾ ਮਿਲੇਗਾ?
ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਲੋਕਾਂ ਨੇ ਆਪਣਾ ਮਨ ਬਣਾਇਆ ਹੋਇਆ ਹੈ। ਬਹੁਤ ਫੈਕਟਰ ਨੇ, ਉਹਨਾਂ ਦੀ ਵਿਜ਼ਨ, ਉਹਨਾਂ ਦਾ ਸਮੁੱਚਾ ਜਿਹੜਾ ਇੱਕ ਉਲੀਕਿਆ ਹੋਇਆ ਪ੍ਰੋਗਰਾਮ ਹੈ ਆਉਣ ਵਾਲੇ ਸਮੇਂ ਲਈ, ਸਿਰਫ ਪੰਜ ਸਾਲ ਜਾਂ ਦਸ ਸਾਲ ਨਹੀਂ, ਉਹ ਤਾਂ ਸੰਤਾਲੀ ਤੱਕ ਆਪਣਾ ਪ੍ਰੋਗਰਾਮ ਉਲੀਕ ਕੇ ਬੈਠੇ ਹੈ। ਔਰ ਪੀਐਮ ਸਾਹਿਬ ਦੀ ਜੋ ਦ੍ਰਿਸ਼ਟੀ ਹੈ ਇੱਕ ਵਿਕਸਿਤ ਭਾਰਤ ਦੀ, ਉਹਦੇ 'ਚ ਯੋਗਦਾਨ ਪਾਉਣ ਨੂੰ ਕੋਈ ਇਹ ਨਹੀਂ ਦੇਖ ਰਿਹਾ ਕਿ ਕੋਈ ਦਸ ਦਿਨ ਪਹਿਲਾਂ ਜਾਂ ਵੀਹ ਦਿਨ ਪਹਿਲਾਂ ਭਾਜਪਾ 'ਚ ਆਇਆ। ਸਭ ਇਹ ਦੇਖ ਰਹੇ ਨੇ ਕਿ ਕੌਣ ਭਾਜਪਾ ਦੇ ਨਾਲ ਹੈ ਤਾਂ ਕਿ ਅਸੀਂ ਉਹਦੇ ਨਾਲ ਤੁਰੀਏ। ਔਰ ਇਹੀ ਇੱਕ ਸੱਚਾਈ ਹੈ ਜੋ ਸਾਨੂੰ ਦੀਵਾਰ ਤੇ ਲਿਖੀ ਹੋਈ ਪੜ੍ਹ ਲੈਣੀ ਚਾਹੀਦੀ ਹੈ ਕਿ ਆਉਣ ਵਾਲਾ ਸਮਾਂ ਭਾਜਪਾ ਦਾ ਸਮਾਂ ਹੈ।
Thank you so much ਜੀ।
ਭਾਰਤੀ ਜਨਤਾ ਪਾਰਟੀ।